ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ ਵਾਹਿਗੁਰੂ ਸਾਹਿਬ ਜੀਓ ਸ਼ਲੋਕਾ ਮਹਲਾ 3 ਬਨ ਨਾ ਵ ਸਭ ਭਰਮ ਦੇ ਨਿਤ ਜਗ ਟੋਟਾ ਸਹਸਾਰ ਮਨ ਮੁਖ ਕਰਮ ਕਮਾਵਣ ਹਮੈ ਅੰਧ ਗਵਾਰ ਗੁਰਮੁਖ ਅੰਮ੍ਰਿਤ ਪੀਵਣਾ ਨਾਨਕ ਸ਼ਬਦ ਵਿਚਾਰ ਮਹਿਲਾ ਤੀਜਾ ਸਜੇ ਜਾਗ ਸਜੇ ਸੋਵੈ ਗੁਰਮੁਖ ਅਨ ਦੇਨ ਉਸ ਤਤ ਹੋਵੈ ਮਨਮੁਖ ਭਰਮੈ ਸਹਸਾ ਹੋਵੈ ਅੰਤਰ ਚਿੰਤਾ ਨੀਂਦ ਨਾ ਸੋਵੈ ਗਿਆਨੀ ਜਾਗ ਹੈ ਸਬੈ ਸੁਪਾਏ ਨਾਨਕ ਨਾਮ ਰਤਿਆ ਬਲ ਜਾਓ ਪੌੜੀ ਸੇਹਰ ਨਾਮ ਧਿਆਵੈ ਜੋ ਹਰ ਰਤਿਆ ਹਰ ਇੱਕ ਧਿਆਵੈ ਇੱਕ ਇੱਕੋ ਹਰ ਸਤਿਆ ਹਰ ਇੱਕੋ ਵਰਤੈ ਇੱਕ ਇੱਕੋ ਉਤਪਤਿਆ ਜੋ ਹਰ ਨਾਮ ਧਿਆਵੈ ਤਿੰਨ ਡਰ ਸੱਟ ਘੱਤਿਆ ਗੁਰਮਤੀ ਦੇਵੈ ਆਪ ਗੁਰਮੁਖ ਹਰ ਜਪਿਆ ਗੁਰਮਤੀ ਦੇਵ ਆਪ ਗੁਰਮਖ ਹਰ ਜਪਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ ਅੱਜ ਦਾ ਪਾਵਨ ਸ਼ਬਦ ਜੋ ਆਪ ਜੀਆਂ ਨੇ ਸਰਵਣ ਕੀਤਾ ਹੈ ਰਾਗ ਸੋਰਠ ਬਾਰ ਮਹੱਲੇ ਚੌਥੇ ਕੀ ਜਿਸ ਤਰ੍ਹਾਂ ਆਪ ਜੀਆ ਨੇ ਇਸ ਪਾਵਨ ਸ਼ਬਦ ਵਿੱਚ ਦੋ ਸ਼ਲੋਕ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਰਵਣ ਕੀਤੇ ਹਨ ਇੱਕ ਪੌੜੀ ਗੁਰੂ ਰਾਮਦਾਸ ਮਹਾਰਾਜ ਜੀ ਉਚਾਰਨ ਕੀਤੀ ਹੈ ਪਰ ਕਈਆਂ ਨੂੰ ਭੁਲੇਖਾ ਲੱਗਦਾ ਹੈ ਕਿ ਇਸ ਬਾਣੀ ਦਾ ਸਰਲੇਖ ਜਿਹੜਾ ਹੈ ਰਾਗ ਸੋਰਠ ਬਾਰ ਮਹੱਲੇ ਚੌਥੇ ਪਹਿਲਾਂ ਬੇਨਤੀ ਕਰਦੇ ਆ ਗੁਰੂ ਸਹਿਬ ਮਹਾਰਾਜ ਨੇ ਜੋ 12 ਉਚਾਰਨ ਕੀਤੀਆਂ ਪਹਿਲਾਂ ਪੌੜੀਆਂ ਦੇ ਰੂਪ ਵਿੱਚ ਆ ਉਹਦੇ ਨਾਲ ਸ਼ਲੋਕ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਦਰਜ ਕੀਤੇ ਆ ਇਹ ਸੂਰਤ ਕੀ ਵਾਰ ਹੈ ਮਹੱਲੇ ਚੌਥੇ ਕੀ ਪੌੜੀ ਗੁਰੂ ਰਾਮਦਾਸ ਮਹਾਰਾਜ ਦੀ ਹੈ ਸ਼ਲੋਕ ਜਿਹੜੇ ਆ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਗੁਰੂ ਅਮਰਦਾਸ ਜੀ ਦੇ ਉਸ ਪਰਥਾਏ ਉਸ ਪ੍ਰਮਾਨਿਤ ਤੌਰ ਤੇ ਨਾਲ ਦਰਜ ਕੀਤੇ ਆ ਪਹਿਲੇ ਸ਼ਲੋਕ ਵਿੱਚ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਆ ਸ਼ਲੋਕ ਮਹਲਾ 3 ਬਿਨ ਨਾਵੈ ਸਭ ਭਰਮ ਦੇ ਨਿਤ ਜਗ ਟੋਟਾ ਸਹਸਾਰ ਸਤਿਗੁਰੂ ਨਾਮ ਦੀ ਮਹਿਮਾ ਬਖਸ਼ਿਸ਼ ਕਰਦੇ ਆ ਜਿੱਥੇ ਗੁਰਬਾਣੀ ਵਿੱਚ ਨਾਮ ਦੀ ਮਹਿਮਾ ਹੈ ਨਾਲ ਇਹ ਵੀ ਗੁਰੂ ਸਾਹਿਬ ਮਹਾਰਾਜ ਨੇ ਸਾਨੂੰ ਸੋਝੀ ਦਿੱਤੀ ਹੈ ਸਾਨੂੰ ਸਮਝਾਇਆ ਭਾਈ ਨਾਮ ਤੋਂ ਬਿਨਾ ਜੀਵਨ ਕਿਸ ਤਰ੍ਹਾਂ ਦਾ ਹੁੰਦਾ ਹੈ ਧੰਨ ਸਤਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਬਚਨ ਬੜੀ ਸੋਹਣੀ ਸਤਗੁਰੂ ਉਦਾਹਰਣ ਦਿੰਦੇ ਆ ਕਹਿੰਦੇ ਭਾਈ ਜਿਸ ਤਰ੍ਹਾਂ ਮਨੁੱਖ ਦੇ ਕੋਲ ਬੋਲਣ ਦੀ ਤਾਕਤ ਨਾ ਹੋਵੇ ਭਾਵ ਮਨੁੱਖ ਗੁੰਗਾ ਹੋਵੇ ਪਰ ਉਹਦੇ ਕੋਲ ਗਿਆਨ ਬਹੁਤ ਹੋਵੇ ਫਿਰ ਉਹ ਬੋਲ ਕੇ ਕਿਸ ਤਰ੍ਹਾਂ ਦੱਸ ਸਕਦਾ ਗਿਆਨ ਤਾਂ ਬਹੁਤ ਹੈ ਗਿਆਨ ਭੰਡਾਰ ਭਰਿਆ ਪਿਆ ਪਰ ਉਹਨੂੰ ਉਹਦੇ ਕੋਲ ਬੋਲਣ ਦੀ ਤਾਕਤ ਨਹੀਂ ਹੈ ਹੁਣ ਬੰਦਾ ਉਹਦੇ ਕੋਲ ਤੁਸੀਂ ਬੈਠ ਕੇ ਬਹੁਤ ਜ਼ਿਆਦਾ ਸੰਗੀਤ ਬਹੁਤ ਚੀਜ਼ਾਂ ਉਹਨੂੰ ਸੁਣਾਓ ਪਰ ਜੇ ਉਹਨੂੰ ਕੰਨਾਂ ਦੀ ਸੁਣਨ ਦੀ ਸਰੋਤ ਹੀ ਕੋਈ ਨਹੀਂ ਉਹਦੇ ਕੋਲ ਸੁਣਨ ਦੀ ਤਾਕਤ ਹੀ ਕੋਈ ਨਹੀਂ ਹੈ ਤੋ ਕੀ ਸੁਣ ਸਕਦਾ ਹੈ ਹੁਣ ਬਹੁਤ ਕੁਝ ਦੇਖਣ ਲਈ ਹੈ ਬੰਦੇ ਨੂੰ ਵੱਡੇ ਤੋਂ ਵੱਡੇ ਹਿਲ ਸਟੇਸ਼ਨ ਲੈ ਜਾਓ ਜਾਂ ਬਹੁਤ ਵੱਡੀਆਂ ਜਗ੍ਹਾ ਤੇ ਲੈ ਜਾਓ ਜਿਹਨੂੰ ਲੋਕ ਦੇਖਣ ਲੋਕ ਜਾਂਦੇ ਆ ਪਰ ਕਿਸੇ ਬੰਦੇ ਕੋਲ ਅੱਖਾਂ ਹੀ ਕੋਈ ਨਹੀਂ ਤੋ ਕੀ ਦੇਖੇ ਇਸੇ ਤਰ੍ਹਾਂ ਸਤਗੁਰੂ ਮਹਾਰਾਜ ਕਹਿੰਦੇ ਭਾਈ ਨਾਮ ਤੋਂ ਬਿਨਾ ਮਨੁੱਖ ਕਿਸੇ ਵੀ ਕੰਮ ਦਾ ਨਹੀਂ ਹੈ ਸਬਜੀ ਬਚਨ ਕਰਦੇ ਆ ਕਹਿੰਦੇ ਬਿਨ ਜੇਵਾ ਕਹਾਂ ਕੋ ਬਖਤਾ ਬਿਨ ਸਰਬਣਾ ਕਹਾਂ ਕੋ ਸੁਣਤਾ ਬਿਨ ਨੇਤਰਾ ਕਹਾਂ ਕੋ ਪੇਖੈ ਇਸੇ ਤਰ੍ਹਾਂ ਸਹਿਬ ਗੁਰੂ ਅਰਜਨ ਸਾਹਿਬ ਕਹਿੰਦੇ ਨਾਮ ਬਿਨਾ ਨਾਰ ਕਹੀ ਨਾ ਲੇਖੈ ਤੇ ਨਾਮ ਤੋਂ ਬਿਨਾ ਫਿਰ ਮਨੁੱਖ ਦੀ ਕੋਈ ਪੁਛ ਗਿਛ ਨਹੀਂ ਕਿਸੇ ਲੇਖੇ ਵਿੱਚ ਨਹੀਂ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ ਕਹਿੰਦੇ ਭਾਈ ਨਾਮ ਤੋਂ ਬਿਨਾ ਜੀਵਨ ਇਸ ਤਰ੍ਹਾਂ ਦਾ ਹੈ ਜਿਸ ਤਰ੍ਹਾਂ ਸੱਪ ਹੁੰਦਾ ਨਾ ਉਦਾਹਰਣ ਦੇਖੋ ਗੁਰੂ ਸਾਹਿਬ ਦਿੰਦੇ ਸਾਨੂੰ ਸਮਝਾਉਣ ਲਈ ਕਿਤੇ ਇਹਦੇ ਮਨ ਦੇ ਵਿੱਚ ਗੱਲ ਲੱਗ ਜਾਏ ਕਿਤੇ ਰੱਬ ਨਾਲੇ ਜੁੜ ਜਾਏ ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੇ ਅਰਜਾ ਹੋਰ ਸੱਪ ਦੀ ਉਮਰ ਤਾਂ ਲੰਬੀ ਹੈ ਪਰ ਇਕੱਠਾ ਕੀ ਕੀਤਾ ਜ਼ਹਿਰ ਇਕੱਠੀ ਕੀਤਾ ਇਸੇ ਤਰ੍ਹਾਂ ਜਿਹੜੇ ਨਾਮ ਤੋਂ ਹੀਨੇ ਮਨੁੱਖ ਬਹੁਤ ਬਹੁਤ ਕੁਝ ਇਕੱਠਾ ਕਰਦੇ ਆ ਪਰ ਉਹਨਾਂ ਦੇ ਵਾਸਤੇ ਉਹ ਜ਼ਹਿਰ ਉਹਨਾਂ ਦੀ ਆਤਮਿਕ ਮੌਤਾ ਕਾਰਨ ਬਣ ਜਾਂਦਾ ਹੈ ਸਭ ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੇ ਅਰ ਜਾਰੀ ਨਭ ਖੰਡਣ ਕੋ ਰਾਜ ਕਮਾਵੇ ਮੈਂ ਬਹੁਤ ਕੁਝ ਇਕੱਠਾ ਕਰ ਲਿਆ ਸਭਾ ਕਾ ਤੋ ਕੋ ਸਾਰੀ ਸ੍ਰਿਸ਼ਟੀ ਤੇ ਰਾਜ ਕਰਦਾ ਰਹੀਂ ਅੰਤ ਚਲੇਗੋ ਹਾਰੀ ਨਾਮ ਤੋਂ ਬਿਨਾ ਹਾਰ ਕੇ ਜਾਏਗਾ ਬਿਨ ਨਾਵੈ ਸਭ ਪਰਮ ਤੇ ਸਭ ਮਹਾਰਾਜ ਕਿਰਪਾ ਕਰਦੇ ਆ ਭਾਈ ਨਾਮ ਤੋਂ ਬਿਨਾ ਜੀਵਨ ਤੇਰਾ ਕਿਸ ਤਰ੍ਹਾਂ ਦਾ ਹੈ ਸਭ ਜੀ ਮਹਾਰਾਜ ਕਹਿੰਦੇ ਨਾਮ ਬਿਨਾ ਜੋ ਪਹਿਰੇ ਖਾਏ ਜਿਹੜੇ ਰੱਬ ਦੇ ਨਾਮ ਨੂੰ ਛੱਡ ਗਏ ਦੁਨੀਆ ਵਿੱਚ ਪੈਣਦੇ ਆ ਖਾਂਦੇ ਆ ਤੇ ਉਹ ਕਿਸ ਤਰ੍ਹਾਂ ਦੇ ਆ ਕਹਿੰਦੇ ਜਿਉਂ ਕੁੱਕਰ ਜੂਠਣ ਵਿੱਚ ਪਾਏ ਜਿਹੜਾ ਨਾ ਪਰਮੇਸ਼ਰ ਦਾ ਸ਼ੁਕਰ ਨਹੀਂ ਕਰਦਾ ਨਾਮ ਨਹੀਂ ਜਪਦਾ ਤਖਾਤਾ ਰਿਆ 24 ਘੰਟੇ ਖਾਣ ਦੇ ਪਿੱਛੇ ਲੱਗਾ ਹੋਇਆ ਖਾਣ ਵਾਸਤੇ ਹੀ ਕਮਾ ਰਿਆ ਹੈ ਪਹਿਨਣ ਵਾਸਤੇ ਹੀ ਕਮਾ ਰਿਆ ਹੈ ਪਰ ਉਹਨਾਂ ਦੀ ਹਾਲਤ ਕੀ ਹੈ ਨਾਮ ਬਿਨਾਂ ਜੋ ਪਹਿਰੇ ਖਾਏ ਸਤਗੁਰ ਕਹਿੰਦੇ ਜਿਉਂ ਕੁੱਕਰ ਜੂਠਣ ਵਿੱਚ ਪਾਏ ਉਹਦੀ ਹਾਲਤ ਇਦਾਂ ਦੀ ਹੈ ਮਾਫ ਕਰਨਾ ਸਤਿਗੁਰੂ ਗੁਰੂ ਸਾਹਿਬ ਜੀ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਜਿਸ ਤਰ੍ਹਾਂ ਕੁੱਤਾ ਨਾ ਝੂਠ ਦੇ ਵਿੱਚ ਮੂੰਹ ਪਾਉਂਦਾ ਹੈ ਉਸ ਤਰ੍ਹਾਂ ਦੀ ਉਹਦੀ ਹਾਲਤ ਹੈ ਨਾਮ ਬਿਨਾ ਜੀਤਾ ਵਿਵਹਾਰ ਜਿਉ ਮਿਰਤਕ ਮਿਥਿਆ ਸ਼ਿੰਗਾਰ ਜਿਹੜੇ ਲੋਕ ਨਾ ਰੱਬ ਦੇ ਨਾਮ ਨੂੰ ਭੁਲਾ ਕੇ ਜਿੰਨਾ ਵੀ ਕਾਰ ਵਿਹਾਰ ਕਰਦੇ ਆ ਨਾ ਉਹ ਇਸ ਤਰ੍ਹਾਂ ਦਾ ਜਿਵੇਂ ਕੋਈ ਡੈੱਡ ਬੋਡੀ ਹੈ ਨਾ ਕਿਸੇ ਦੀ ਲੋਥ ਪਈ ਆ ਕਿਸੇ ਦੀ ਮਰਤਕ ਦੇ ਪਈ ਆ ਉਹਦੇ ਉੱਪਰ ਤੁਸੀਂ ਜਿੰਨਾ ਮਰਜ਼ੀ ਸ਼ਿੰਗਾਰ ਕਰਦੇ ਉਹਨੂੰ ਕੀ ਫਰਕ ਪੈਣਾ ਇਸੇ ਤਰ੍ਹਾਂ ਅਸੀਂ ਆਤਮਿਕ ਤੌਰ ਤੇ ਮਰ ਜਾਂਦੇ ਆ ਜੇ ਪਰਮੇਸ਼ਰ ਦਾ ਨਾਮ ਸਾਡੇ ਕੋਲ ਨਹੀਂ ਪਵੇਂ ਨੂੰ ਜਿੰਨਾ ਮਰਜ਼ੀ ਸ਼ਿੰਗਾਰੀ ਜਾਓ ਨਾਮ ਬਿਨਾ ਜੀਤਾ ਵਿਹਾਰ ਜਿਉ ਮਰਤਕ ਮਿੱਥਿਆ ਸ਼ਿੰਗਾਰ ਨਾਮ ਵਿਸਾਰ ਕਰੇ ਰਸ ਭੋਗ ਸੁਖ ਸੁਪਨੇ ਨਹੀਂ ਤਨ ਮੇ ਰੋਗ ਨਾਮ ਤਿਆਗ ਕਰੇ ਅਨਕਾਰ ਬਿਨ ਸਜਾਏ ਝੂਠੇ ਸਭ ਪਾਰ ਸਤਿਗੁਰੂ ਕਹਿੰਦੇ ਹਮੇਸ਼ਾ ਘਾਟਾ ਹੀ ਘਾਟਾ ਹੈ ਜਿਹੜੇ ਪਰਮੇਸ਼ਰ ਦੇ ਨਾਮ ਨੂੰ ਭੁਲਾ ਦਿੰਦੇ ਹਨ ਬਿਨ ਨਾਵੈ ਸਭ ਧਰਮ ਦੇ ਨਿਤ ਜਗ ਇੱਥੇ ਜਗ ਦੇ ਗੱਗੇ ਨੂੰ ਸਿਹਾਰੀ ਹੈ ਜਗ ਦੇ ਵਿੱਚ ਸੰਸਾਰ ਦੇ ਵਿੱਚ ਰਹਿੰਦੇ ਆ ਉਹਨਾਂ ਨੂੰ ਸਦਾ ਘਾਟਾ ਹੀ ਘਾਟਾ ਹੈ ਬਿਨ ਨਾਵੈ ਸਭ ਭਰਮ ਦੇ ਨਿਤ ਜਗ ਟੋਟਾ ਸਹਸਾਰ ਉਹਨਾਂ ਉਹਨਾਂ ਦੀ ਹਾਲਤ ਕੀ ਹੈ ਉਹਨਾਂ ਦੀ ਅਵਸਥਾ ਹੈ ਉਹਨੂੰ ਕਹਿੰਦੇ ਹਨ ਮਨਮੁਖ ਮਨ ਦੀ ਗੱਲ ਸੁਣਦੇ ਮਨਮੁਖ ਕਰਮ ਕਮਾਵਣੇ ਹਮੇ ਅੰਧ ਗੁਵਾਰ ਹੋ ਜਿਹੜਾ ਮਨਮੁਖ ਕਰਮ ਕਰਦਾ ਨਾ ਉਹ ਹੰਕਾਰ ਦੇ ਆਸਰੇ ਕਰਦਾ ਹਾਂ ਮੈਂ ਉਸ ਤੋਂ ਬਿਨਾ ਉਹਨੂੰ ਕੋਈ ਦਿਖਦਾ ਹੀ ਕੋਈ ਨਹੀਂ ਜੋ ਮਨ ਕਹਿੰਦਾ ਉਹ ਕਰ ਰਿਹਾ ਮਨਮੁਖ ਹਉਮੈ ਦੇ ਆਸਰੇ ਕੰਮ ਕਰਦਾ ਉਹ ਕਰਮ ਭਾਵੇਂ ਉਹ ਦੇਖਣ ਨੂੰ ਦੁਨੀਆ ਧਾਰਮਿਕ ਲੱਗਦੇ ਆ ਪਰ ਉਹਦੇ ਵਾਸਤੇ ਕੁੱਪ ਹਨੇਰਾ ਪੈਦਾ ਕਰ ਦਿੰਦੇ ਅਗਿਆਣਤਾ ਹੀ ਅਗਿਆਣਤਾ ਉਹਦੇ ਅੰਦਰ ਜੀਵਨ ਵਿੱਚ ਆ ਜਾਂਦੀ ਆ ਮਨਮੁਖ ਕਰਮ ਕਮਾਵਣੇ ਹਉਮੈ ਅੰਦਗਵਾਰ ਹੁਣ ਤੁਸੀਂ ਗੁਰੂ ਮਹਾਰਾਜ ਉਹਨਾਂ ਦੀ ਗੱਲ ਕਰਦੇ ਆ ਕਹਿੰਦੇ ਗੁਰਮੁਖ ਅਮਰਤ ਪੀਵਣਾ ਨਾਨਕ ਸ਼ਬਦ ਵਿਚਾਰ ਆ ਜਿਹੜੇ ਸਿੱਖ ਜਿਹੜੇ ਜੀਵ ਸਤਿਗੁਰੂ ਦੇ ਸਾਹਮਣੇ ਹੋ ਕੇ ਸਤਿਗੁਰੂ ਦੀ ਸ਼ਬਦ ਦੀ ਵਿਚਾਰ ਨਾਲ ਜੁੜਦੇ ਆ ਸ਼ਬਦ ਦੀ ਵਿਚਾਰ ਨਾਲ ਜੁੜਦੇ ਉਹ ਤਾਂ ਆਤਮਿਕ ਜੀਵਨ ਦੇਣ ਵਾਲੇ ਪਰਮੇਸ਼ਰ ਦੇ ਨਾਮ ਜਲ ਨੂੰ ਹਮੇਸ਼ਾ ਪੀਂਦੇ ਰਹਿੰਦੇ ਹਨ ਗੁਰਮਖ ਅੰਮ੍ਰਿਤ ਪੀਵਣਾ ਨਾਨਕ ਸ਼ਬਦ ਵਿਚਾਰ ਜਦੋਂ ਸਤਿਗੁਰ ਦੇ ਸ਼ਬਦ ਦੀ ਵਿਚਾਰ ਨਾਲ ਜੁੜਦੇ ਜੋ ਗੁਰੂ ਸਤਿਗੁਰ ਕਹਿੰਦੇ ਹਨ ਉਹਨੂੰ ਜੀਵਨ ਵਿੱਚ ਮੰਨਦੇ ਆ ਮਹਿਲਾ ਤੀਜਾ ਹੁਣ ਜਿਹੜੇ ਨਾਮ ਨਾਲ ਜੁੜ ਗਏ ਸਤਿਗੁਰੂ ਦੇ ਸਨਮੁਖ ਹੋਏ ਉਹ ਹਮੇਸ਼ਾ ਆਤਮਿਕ ਤੌਰ ਤੇ ਜਾਗਦੇ ਆ ਤੇ ਆਤਮਿਕ ਤੌਰ ਤੇ ਸਮਝ ਜਾਂਦੇ ਆ ਪਰ ਉਹਨਾਂ ਨੂੰ ਜੀਵਨ ਦੇ ਵਿੱਚ ਧਿਆਨ ਜਿਹੜਾ ਉਹਨਾਂ ਦੀ ਸੁਰਤ ਜਿਹੜੀ ਆ ਉਹ ਪਰਮੇਸ਼ਰ ਨਾਲ ਜੁੜ ਜਾਂਦੀ ਭਾਵ ਉਹ ਜਾਗਦੇ ਵੀ ਹਰੀ ਵਿੱਚ ਲੀਨ ਹੈ ਉਹ ਸੁੱਤਿਆਂ ਵੀ ਹਰੀ ਵਿੱਚ ਲੀਨ ਰਹਿੰਦੇ ਸੌਂਦੇ ਵਾਹ ਵਾਉ ਚਰੇ ਉੱਠਦੇ ਵੀ ਵਾਹ ਕਰੇ ਸਜੇ ਜਾਗ ਸਜੇ ਸੋਵੇ ਗੁਰਮukh ਅਣ ਦਿਨ ਉਸਤਤ ਹੋਵੇ ਉਹ ਪ੍ਰਭੂ ਦਾ ਜਿਹੜਾ ਪਿਆਰਾ ਨਾ ਜਿਹੜਾ ਗੁਰੂ ਨੂੰ ਸਨਮੁਖ ਰੱਖਦਾ ਹੈ ਜਾਂ ਗੁਰੂ ਦੀ ਮਤ ਅਨੁਸਾਰ ਜੀਵਨ ਧਾਰਨ ਕਰਦਾ ਹੈ ਅਣ ਦਿਨ ਹਰ ਵੇਲੇ ਡੇ ਨਾਈਟ ਗੁਰਮukh ਅਣ ਦਿਨ ਉਸਤਤ ਹੋਵੇ ਹਰੀ ਦੀ ਉਸਤਤ ਪਰਮੇਸ਼ਰ ਦੀ ਭਗਤੀ ਦੇ ਵਿੱਚ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ ਮਨਮੁਖ ਭਰਮੈ ਸਹਿਸਾ ਹੋਵੇ ਜਿਹੜਾ ਮਨ ਦੇ ਪਿੱਛੇ ਤੋਰਦਾ ਮਨੁਵਾਲਾ ਜਿਹੜੂ ਮੁੱਖ ਕੀਤਾ ਜਿਸ ਨੇ ਉਹ ਹਮੇਸ਼ਾ ਭਟਕਦਾ ਹੈ ਹਮੇਸ਼ਾ ਉਹਦੇ ਅੰਦਰ ਫਿਰ ਤੋਖਲਾ ਬਣਿਆ ਰਹਿੰਦਾ ਸਹਿਮ ਬਣਿਆ ਰਹਿੰਦਾ ਡਰ ਬਣਿਆ ਰਹਿੰਦਾ ਮਨੁਮਖ ਭਰਮੇ ਸਹਿਸਾ ਹੋਵੇ ਅੰਤਰ ਚਿੰਤਾ ਨੀਂਦ ਨਾ ਸੋਵੇ ਮਨ ਦੇ ਵਿੱਚ ਚਿੰਤਾ ਕਰਕੇ ਨਾ ਉਹਨੂੰ ਫਿਰ ਨੀਂਦ ਵੀ ਨਹੀਂ ਆਉਂਦੀ ਗੋਲੀਆਂ ਖਾਉਂਦੇ ਨੀਂਦ ਦੀ ਗੁਰੂ ਸਾਹਿਬ ਕਹਿੰਦੇ ਉਹਦੇ ਨਾਲ ਦੌੜਦਾ ਫਿਰ ਕੀ ਹੋਏਗਾ ਸੱਜੇ ਜਾਗੇ ਸੱਜੇ ਸੋਵੇ ਇਹ ਤਾਂ ਫਿਰ ਉਹਨਾਂ ਦੀ ਹਾਲਤ ਗੁਰੂ ਸਾਹਿਬ ਕਹਿੰਦੇ ਇਦਾਂ ਦੀ ਹੈ ਰੈਣ ਗਵਾਈ ਸੋਏ ਕੈ ਦਿਵਸ ਗਵਾਇ ਖਾਏ ਹੀਰੇ ਜੈਸਾ ਜਨਮ ਹੈ ਕੋਟੀ ਬਦਲੇ ਜਾ ਅੰਤਰ ਚਿੰਤਾ ਨੀਂਦ ਨਾ ਸੋਵੇ ਗਿਆਨੀ ਜਾਗੈ ਸਵੇ ਸੁਭਾਇ ਪਰ ਜਿਹੜੇ ਪਰਮੇਸ਼ਰ ਨਾਲ ਡੂੰਗੀ ਸਾਝ ਪਾਉਂਦੇ ਜਿਨ੍ਹਾਂ ਨੂੰ ਗਿਆਨ ਹੋ ਜਾਂਦਾ ਇੱਥੇ ਕੋਈ ਗਿਆਨੀ ਕਿਸੇ ਕੱਪੜਿਆਂ ਦਾ ਨਾਮ ਨਹੀਂ ਹੈ ਕਿਸੇ ਪਦਵੀ ਦਾ ਨਾਮ ਨਹੀਂ ਹੈ ਇੱਥੇ ਇੱਥੇ ਉਹ ਹੈ ਜਿਹਨੇ ਡੂੰਗੀ ਸਾਝ ਪਾਈ ਹੈ ਜਿਹਨੇ ਸਤਗੁਰੂ ਨਾਲ ਪਿਆਰ ਪਾਇਆ ਹੈ ਜਿਹੜੇ ਸਤਗੁਰ ਦੇ ਨਾਮ ਨਾਲ ਜੁੜ ਜਾਂਦੇ ਆ ਉਹ ਸਤਗੁਰੂ ਮਹਾਰਾਜ ਜੀ ਦੇ ਪਿਆਰ ਵਿੱਚ ਜਾਗਦੇ ਤੇ ਸੌਂਦੇ ਆ ਭਾਵ ਉਹ ਜਾਗਦੇ ਸੁੱਤੇ ਹੋਏ ਇੱਕ ਅਵਸਥਾ ਵਿੱਚ ਰਹਿੰਦੇ ਇੱਕ ਰਸ ਵਿੱਚ ਰਹਿੰਦੇ ਗਿਆਨੀ ਜਾਗੈ ਸਵੇ ਸੁਹਾਏ ਨਾਨਕ ਨਾਮ ਰਤਿਆਂ ਬਲ ਜਾਓ ਸਤਗੁਰੂ ਕਹਿੰਦੇ ਮੈਂ ਉਹਨਾਂ ਤੋਂ ਬਲ ਹਾਰ ਜਾਨਾ ਹਾਂ ਕਿਨਾਂ ਤੋਂ ਜਿਹੜੇ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਰਹਿੰਦੇ ਆ ਹਉ ਕੁਰਬਾਨੇ ਜਾਉ ਮਿਹਰਮਾਨਾ ਹਉ ਕੁਰਬਾਨੇ ਜਾਉ ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੇ ਜਾ ਪੌੜੀ ਸੇਹਰ ਨਾਮ ਧਿਆਵੈ ਜੋ ਹਰ ਰਤਿਆ ਜੋ ਮਨੁੱਖ ਪਰਮੇਸ਼ਰ ਦੇ ਨਾਮ ਵਿੱਚ ਰਤੇ ਰਹਦੇ ਆ ਉਹਦੇ ਪਰਮੇਸ਼ਰ ਦੇ ਨਾਮ ਤੋਂ ਬਿਨਾ ਉਹਨਾਂ ਦਾ ਜੀਵਨ ਨਹੀਂ ਆਖਾਂ ਜੀਵਾਂ ਵਿਸਰੇ ਮਰ ਜਾ ਸਤਗੁਰੂ ਕਹਿੰਦੇ ਨਾਮ ਕੌਣ ਧਿਆਂਦਾ ਹੈ ਜੋ ਉਹਦੇ ਵਿੱਚ ਰਤੇ ਰਹਿੰਦੇ ਹਨ ਹਰ ਇੱਕ ਧਿਆਵੈ ਇੱਕ ਏਕੋ ਹਰ ਸਤਿਆ ਹੁਣ ਨਾਲ ਇਹ ਵੀ ਗੁਰੂ ਸਾਹਿਬ ਕਹਿੰਦੇ ਇਹ ਨਹੀਂ ਕਿ ਹਰੇਕ ਨੂੰ ਧਿਆਉਂਦਾ ਉਹ ਸਿਰਫ ਇੱਕ ਦਾ ਬਣ ਜਾਂਦਾ ਇੱਕ ਨੂੰ ਧਿਆਉਂਦਾ ਹੈ ਹਰ ਇੱਕ ਧਿਆਵੈ ਇੱਕ ਏਕੋ ਹਰ ਸਤਿਆ ਸਤਿਆ ਮਤਲ ਜਿਹਦੀ ਤਾਕਤ ਹੈ ਜਿਹਦੀ ਸਤਿਆ ਸਾਰੇ ਸੰਸਾਰ ਦੇ ਵਿੱਚ ਵਰਤਦੀ ਹੈ ਹਰ ਇੱਕੋ ਵਰਤੈ ਇੱਕ ਏਕੋ ਉਤਪੱਤਿਆ ਕਿਉਂਕਿ ਉਹੀ ਸਭ ਕੁਝ ਪੈਦਾ ਕਰਨ ਵਾਲਾ ਹੈ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਵੀ ਉਹੀ ਹੈ ਉਤਪਤਿਆ ਹਰ ਇੱਕ ਵਰ ਇੱਕੋ ਵਰਤ ਹੈ ਉਹ ਹਰ ਥਾਂ ਇੱਕ ਵਿਆਪਕ ਹੈ ਇੱਕ ਓੰਕਾ ਇੱਕ ਹੈ ਪਰ ਸਾਰਿਆਂ ਦੇ ਵਿੱਚ ਵਿਆਪਕ ਹੈ ਹਰ ਇੱਕੋ ਵਰਤ ਹੈ ਇੱਕ ਇੱਕੋ ਉਤਪਤਿਆ ਜੋ ਹਰ ਨਾਮ ਧਿਆਵੈ ਤਿਨ ਡਰ ਸੱਟ ਘਟੈ ਉਹ ਜਿਹੜੇ ਲੈਂਦੇ ਨੇ ਲੋਕ ਬੜੇ ਭਰਮਾਂ ਦੇ ਵਿੱਚ ਪੈ ਜਾਂਦੇ ਲੋਕ ਸਾਡੇ ਨੂੰ ਡਰ ਬਹੁਤ ਲੱਗਦੇ ਉਹ ਕਹਿੰਦੇ ਵੀ ਆ ਧਾਗਾ ਰੱਖ ਲੋ। ਨਾ ਤਵੀਤ ਪਾ ਲੋ ਆ ਪੈਰ ਤੇ ਧਾਗਾ ਬੰਨ ਲੋ ਜਿਹੜਾ ਅੱਜ ਕੱਲ ਰਿਵਾਜ ਚੱਲਦਾ ਕਾਲੇ ਧਾਗੇ ਪੈਰਾਂ ਤੇ ਬੰਨਣੇ। ਗੁਰੂ ਸਾਹਿਬ ਕਹਿੰਦੇ ਪ੍ਰਭੂ ਦੇ ਨਾਮ ਨੂੰ ਤੇ ਆਓ ਤੇਰੇ ਸਾਰੇ ਡਰ ਖਤਮ ਹੋ ਜਾਣਗੇ। ਜੋ ਹਰ ਨਾਮ ਤੇ ਆਵੇ ਤਿੰਨ ਡਰ ਸੱਤ ਕੱਤ ਸਤ ਕੱਤਿਆ। ਭਾਵ ਉਹਨੂੰ ਸਾਰਾ ਡਰ ਦੂਰ ਕਰ ਦਿੱਤਾ। ਭਾਵ ਦੂਰ ਸੱਟ ਦਿੱਤਾ ਉਹਦਾ ਡਰ। ਕਦੋਂ ਜਦੋਂ ਅਸੀਂ ਉਸ ਨੂੰ ਜਪਾਂਗੇ ਨਿਰਪਉ ਜਪੈ ਸਗਲ ਭੋ ਮਿਟੇ। ਜੋ ਹਰ ਨਾਮ ਧਿਆਵੈ ਤਿੰਨ ਦਰ ਸੱਤ ਘਤਿਆ ਗੁਰਮਤੀ ਦੇਵ ਆਪ ਗੁਰਮਹਰ ਗੁਰਮਖ ਹਰ ਜਪਿਆ ਪਰ ਉਹੀ ਗੁਰਮਖ ਨਾਮ ਸਿਮਰਦਾ ਜਿਸ ਨੂੰ ਪ੍ਰਭੂ ਆਪ ਗੁਰੂ ਦੀ ਮਤ ਨਹੀਂ ਇਹ ਦਾਤ ਦਿੰਦਾ ਗੁਰਮਤੀ ਦੇਵ ਆਪ ਗੁਰਮਖ ਹਰ ਜਪਿਆ ਤੇ ਉਹ ਗੁਰੂ ਦੇ ਸਾਹਮਣੇ ਹੁੰਦਾ ਹੈ ਗੁਰੂ ਨੇ ਹੀ ਮਤ ਦੇਣੀ ਹੈ ਕਿਸ ਤਰ੍ਹਾਂ ਜਪਣਾ ਹੈ ਕਿਸ ਤਰ੍ਹਾਂ ਉਹਦੇ ਨਾਲ ਜੁੜਨਾ ਹੈ ਇਹ ਸਾਰਾ ਗੁਰਬਾਣੀ ਦੇ ਵਿੱਚ ਗੁਰੂ ਗੁਰੂ ਬਾਣੀ ਜਿਹੜੀ ਹੈ ਗੁਰੂ ਹੈ ਤੇ ਉਹ ਸਾਨੂੰ ਬਖਸ਼ਿਸ਼ ਕਰਦੀ ਹੈ ਨਹੀਂ ਤਾਂ ਗੁਰੂ ਸਾਹਿਬ ਕਹਿੰਦੇ ਨਾਮ ਤੋਂ ਬਿਨਾ ਜੀਵਨ ਵਿਅਰਥ ਹੈ ਭਟਕਣਾ ਹੈ ਤੇ ਇਨਸਾਨ ਸੰਸਾਰ ਦੇ ਵਿੱਚ ਰਹਿ ਕੇ ਹਮੇਸ਼ਾ ਘਾਟਾ ਹੀ ਘਾਟਾ ਹੈ ਪਰ ਜਿਹੜੇ ਉਹਦੇ ਨਾਮ ਨਾਲ ਜੁੜ ਜਾਂਦੇ ਆ ਉਹ ਸੰਸਾਰ ਤੋਂ ਜਿੱਤ ਕੇ ਜਾਂਦੇ ਆ ਸਤਗੁਰ ਕਹਿੰਦੇ ਤੇਰੇ ਨਾਏ ਰਤੈ ਸੇ ਜਿੰਨ ਗਏ ਹਾਰ ਗਏ ਸੇ ਠੱਕਣ ਵਾਲੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ ਸਾਧ ਸੰਗਤ ਜੀ ਅਰਦਾਸ ਕਰੀਏ ਬੇਨਤੀ ਕਰੀਏ ਗੁਰੂ ਮਹਾਰਾਜ ਕਿਰਪਾ ਕਰੋ ਬਿਨ ਤੁਧ ਹੋਰ ਦੇ ਮੰਗਣਾ ਸਿਰ ਦੁੱਖਾਂ ਕੇ ਦੁਖ ਦੇਹੇ ਨਾਮ ਸੰਤੋਖੀ ਆ ਉਤਰੇ ਮਨ ਕੀ ਭੁੱਖ ਵਿਸਰਨਾ ਹੀ ਦਤਾਰ ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹ ਗੁਰੂ ਮਹਾਰਾਜ ਕਿਰਪਾ ਕਰਨ ਸਾਧ ਸੰਗਤ ਜੀ ਹੋਈਆਂ ਭੁੱਲਾਂ ਨੂੰ ਬਖਸ਼ਦੇ ਆ ਬੁਲਾਉਫਤੇ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ